ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਿਓ ਲਾਉਣਾ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ।
ਟੋਕੀਆਂ ਕਿੱਥੇ ਆ?
ਤੇ ਟਾਈਮ ਦੁਪਹਿਰ ਦਾ ਹੋ ਗਿਆ, 3 ਵੱਜ ਗਏ ਤਕਰੀਬਨ। ਤੇ ਬੇਟੀ ਨੂੰ ਲੱਗੀ ਸੀ ਭੁੱਖ, ਕਹਿੰਦੇ ਮੰਮਾ ਕੀ ਖਾਈਏ? ਤੇ ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਚਾਹ ਨਾਲ ਬਿਸਕੁਟ ਖਾ ਲੈਂਦੇ ਆ। ਬਿਸਕੁਟ ਲਿਆ ਕੇ ਦਿੱਤੇ ਸੀ ਅੱਜ ਇਹਨੂੰ ਨਿਊਟਰੀਸ, ਤੇ ਇਹ ਕਹਿੰਦੀ ਨਹੀਂ, ਚਿੱਲਾ ਖਾਣਾ। ਮੈਂ ਕਿਹਾ ਚੱਲ ਫਿਰ ਚਿੱਲਾ ਬਣਾ ਲਾ। ਤੇ ਦਿਖਾਉਂਦੇ ਆ ਤੁਹਾਨੂੰ ਆਪਾਂ, ਬੇਟੀ ਬਣਾ ਰਹੀ ਹੈ ਚਿੱਲਾ।
ਲਾਈਟ ਛੱਡਿਓ। ਥੋੜਾ ਉਹ ਕਰਨਾ ਵਾ।
ਕੀ?
ਗਰਮ ਘਿਓ ਨਹੀਂ ਹੈਗਾ?
ਗਰਮ ਹੋ ਹੀ ਜਾਣਾ।
ਨਹੀਂ, ਇਹਦੇ ਉੱਤੇ ਵੀ ਪਾਉਣਾ ਹੁੰਦਾ।
ਕੌਲੀ 'ਚ ਫਿਰ ਕਰ ਲਾ ਗਰਮ ਵੀ।
ਬੜੀ ਛੇਤੀ ਗਰਮ ਹੁੰਦਾ।
ਇਹ ਬਹੁਤ ਗਰਮ ਹੁੰਦਾ, ਵਧੀਆ ਇਹਨੇ ਬਣ ਵੀ ਵਧੀਆ ਜਾਣਾ। ਕੌਲੀ ਦੇਵਾਂ?
ਹਾਂ।
ਆ ਚਿੱਬੜ ਕਿੱਥੋਂ ਲਿਆਂਦੇ ਆ? ਸਾਫ਼ ਕੌਲੀ ਲੈ ਲੈਣੀ ਹੈ ਨਾ।
ਉੱਤੇ ਘਿਓ ਪਾਈ ਚੱਲੋ ਮਾੜਾ ਜਿਹਾ।
ਮੈਂ ਲਿਆਵਾਂ ਚਮਚਾ ਹੋਰ?
ਲੈ ਹੁਣ ਤੁਸੀਂ ਚਾਹ ਦੋਨੇ ਜਾਣੀਆਂ ਪੀ ਲਿਓ। ਤੱਤੀ ਤੱਤੀ।
ਹਾਂ, ਕੋਈ ਨਹੀਂ, ਬਸ ਪੀ ਲੈ। ਇੱਕ ਇੱਕ ਮਿੰਟ, ਇੱਕ ਮਿੰਟ।
ਲੈ, ਉਹਦੇ ਚ ਘਿਓ ਅੱਧਾ ਪਾ ਲਓ।
ਪਾ ਦੇ, ਪਾ ਦੇ ਵਿੱਚ, ਵਿੱਚ ਪਾ ਦੇ, ਇਹਦੇ ਚ ਪਾ ਦੇ, ਇਹਦੇ ਚ ਪਾ ਦੇ, ਮੈਂ ਹੋਰ ਪਾ ਦੇ।
ਉਹ ਉਧਰ ਸੜ ਗਿਆ।
ਨਹੀਂ ਸੜਿਆ।
ਉੱਤੇ ਪਾਇਓ ਮਾੜਾ ਕੁ, ਜਿਹੜਾ ਥੋੜਾ ਜਿਹਾ ਹੋ ਗਿਆ ਉੱਤੇ ਪਾ ਦਿਓ ਮਾੜਾ ਕੁ, ਜਲਦੀ। ਬਸ ਕਰੋ। ਸੜ ਗਿਆ।
ਨਹੀਂ ਸੜਿਆ, ਮੈਂ ਪਾਸੇ ਲਾਇਆ।
ਇਹਦੇ ਚ ਲੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਚਿੱਲਾ ਬਣ ਕੇ ਰੈਡੀ ਹੋ ਗਿਆ। ਵਧੀਆ ਬਣਿਆ ਨਾ? ਉਹ ਥੋੜਾ ਟੁੱਟ ਗਿਆ ਸੀਗਾ, ਆ ਤਾਂ ਪਰਫੈਕਟ ਬਣਿਆ, ਬਹੁਤ ਵਧੀਆ। ਮਣੇ ਚਾਹ ਪੀਣੀ ਨਾਲ? ਆ ਜਾਓ ਫਿਰ। ਲਓ ਜੀ, ਆਪਾਂ ਦਿਖਾਉਨੇ ਤੁਹਾਨੂੰ ਆਪਣੀ ਵਾੜੀ, ਵਧੀਆ ਗੁੱਡ ਕੇ ਬਣਾਤੀ ਆ। ਇਹ ਗੋਭੀ ਲਾਈ ਆ ਤੇ ਇੱਧਰ ਹੈਗੇ ਆ ਟਮਾਟਰ, ਆਹ ਟਮਾਟਰਾਂ ਦੇ ਬੂਟੇ ਆ, ਥੋੜੀ ਥੋੜੀ ਰੇਹ ਵੀ ਪਾਤੀ ਆ। ਤੇ ਆਹ ਪਿਆਜ਼ ਆਪਣੇ, ਇਹ ਵੀ ਗੁੱਡ ਕੇ ਵਧੀਆ ਬਣਾਤੇ ਆ, ਸਵਾਹ ਖਿਲਾਰਤੀ ਉੱਤੇ, ਦਿਖਾਉਨੇ ਆ। ਤੇ ਇੱਧਰ ਸਾਰੀਆਂ ਹੈਗੀਆਂ ਆਹ ਵਾਲੀਆਂ ਮਿਰਚਾਂ ਦੇ ਬੂਟੇ ਲੱਗੇ ਆ ਵੱਟ ਦੇ ਉੱਪਰ, ਸਾਰੇ ਲਾਏ ਵੀ ਸਾਰੀ ਕਿਆਰੀ। ਆ ਸੌਂਫ ਨਾ ਪਿਛਲੇ ਸਾਲ ਦੀ ਸੀਗੀ, ਕੋਈ ਜਿਹੜਾ ਬੂਟਾ ਰਹਿ ਗਿਆ ਤੇ ਉਹ ਵਿੱਚ ਹੋ ਗਿਆ ਵਧੀਆ ਦੁਬਾਰਾ ਫੇਰ। ਇੱਕ ਆਹ ਏ, ਇੱਕ ਉਹ ਆ। ਬੂਟੇ ਬਹੁਤ ਸੋਹਣੇ ਲੱਗਦੇ ਹੁਣ, ਸਾਰੇ ਹੀ ਤਕਰੀਬਨ ਫੁੱਟ ਪਏ, ਬਸ ਉਹ ਰਹਿ ਗਿਆ ਇੱਕ ਦੋ ਡੰਡੇ ਜੇ। ਇਹ ਐਤਕੀ ਹੁਣ ਲਾਏ ਸੀਗੇ ਦੋ ਬੂਟੇ ਲਿਆ ਕੇ। ਗੰਢਿਆਂ 'ਚ ਸਾਰਿਆਂ 'ਚ ਕੇਰਾਂ ਹੁਣ ਰੰਬੀ ਫਿਰ ਗਈ ਆ ਤੇ ਸਾਰੇ ਗੁੱਡੇ ਗਏ ਆ, ਵਧੀਆ ਬਣ ਗਏ। ਆਹ ਚਿੱਟੇ ਜਿਹੇ ਫੁੱਲਾਂ ਵਾਲਾ ਪਤਾ ਨਹੀਂ ਕਾਹਦਾ ਸੀਗਾ ਇਹ ਬੂਟਾ। ਆੜੂ ਸੀ, ਹਾਂ ਆੜੂ ਦਾ ਬੂਟਾ ਸੀ, ਪਿਛਲੇ ਸਾਲ ਆੜੂ ਲੱਗੇ ਸੀ ਇਹਨੂੰ। ਆਹ ਕਿੰਨੂਆਂ ਦੇ ਬੂਟੇ ਦੋਨੇ, ਆਹ ਅਮਰੂਦ ਆ। ਹਾਂ, ਆ ਵੀ ਆੜੂਆਂ ਦਾ ਬੂਟਾ। ਨਿੰਬੂ ਬਹੁਤ ਸੋਹਣੇ ਲੱਗੇ ਆ, ਥੋੜੇ ਜਿਹੇ ਤੋੜੇ ਸੀਗੇ ਉਹਦੇ ਅਚਾਰ ਬਣਾਇਆ ਵਾ। ਆ ਬੈਂਗਣੀ ਦਾ ਬੂਟਾ ਪਿਛਲੇ ਸਾਲ ਵਾਲਾ, ਇਹ ਵੀ ਖੜਾ। ਨਿੰਬੂ ਬੰਨਤਾ ਸੀਗਾ ਉਹਦੇ ਛਾਂਗ ਕੇ, ਦੁਬਾਰਾ ਫੁੱਟਿਆ ਬਹੁਤ ਸੋਹਣਾ, ਹੁਣ ਵਾਧੂ ਬਣ ਜੂਗਾ। ਸਵੇਰੇ ਨਾ ਉਧਰਲੇ ਪਾਸਿਓਂ ਕਢਾਉਂਦੇ ਆ ਘਾਹ। ਤੇ ਆਪਣੇ ਸਾਰੇ ਪਿਆਜ਼ ਅੱਜ ਵੀਰ ਜੀ ਹਲ ਲੈ ਕੇ ਆਇਆ ਸੀਗਾ ਪਾ ਕੇ, ਉਧਰਲੇ ਪਾਸੇ ਮਾਰੇ ਤਾਂ ਹੈ ਨਹੀਂ ਕਿਤੇ। ਆਹ ਅਚਾਰ ਚੱਕਿਆ ਗਿਆ ਇੱਥੋਂ ਸਾਰਾ, ਉਹ ਰਹਿ ਗਿਆ ਬਸ ਉਧਰ। ਤੇ ਇੱਥੇ ਹੁਣ ਬਣਾਵਾਂਗੇ ਕਿਆਰੀਆਂ, ਵੱਲਾਂ ਵੁੱਲਾਂ ਲਾਵਾਂਗੇ ਕੱਦੂਆਂ ਕੁੱਦੂਆਂ ਦੀਆਂ। ਅੱਜ ਸਵੇਰੇ ਸਵੇਰੇ ਬੱਦਲ ਆ ਗਿਆ ਤੇ ਫਿਰ ਪਾਥੀਆਂ ਕੀਤੀਆਂ ਅੰਦਰ, ਉੱਥੇ ਲਾਤੀ ਇਹ ਢੇਰੀ। ਆ ਸਵੇਰੇ ਸੋਨੀ ਨੂੰ ਕਿਹਾ, ਸੋਨੀ ਸਵੇਰੇ ਗੋਹਾ ਪੱਥੀ, ਤੇ ਆ ਚੱਲ ਨਾਲ ਮਾੜਾ ਮੋਟਾ ਹੱਥ ਪੜੱਥੀ ਕਰਾਉਣਾ ਹੀ ਪੈਂਦਾ। ਚੱਲ ਕੋਈ ਨਹੀਂ, ਆਪਦਾ ਕੰਮ ਆ ਜੇ ਕਰਾ ਵੀ ਲਵਾਂਗੇ ਤਾਂ। ਆ ਵੀ ਸਵੇਰੇ ਗੋਹੇ ਜੇ ਛਾਂਟ ਕੇ ਧੁੱਪੇ ਪਾਵਾਂਗੇ। ਤੇ ਉਹ ਪਾਥੀਆਂ ਸਾਰੀਆਂ ਆਪਾਂ ਸਵੇਰੇ ਉਧਰੋਂ ਗੀਰੀ ਚੱਕੀ ਸੀਗੀ, ਉਹ ਲਾਤੀਆਂ ਸੀਗੀਆਂ ਸਾਰੀਆਂ। ਇੱਥੇ ਢੇਰੀ ਲਾਤੀ। ਉਹ ਅੰਦਰ ਜਿਹੜਾ ਉਹ ਲਾਈਆਂ ਸੀਗੀਆਂ ਪਾਥੀਆਂ, ਉਹ ਵੀ ਥੋੜ੍ਹੀਆਂ ਸਿੱਲੀਆਂ ਜਿਹੀਆਂ ਸੀ, ਇਹ ਕੁਛ ਜ਼ਿਆਦਾ ਹੀ। ਇਹ ਗੀਰੀ ਤਾਂ ਸੀਗੀ ਸੁੱਕੀ ਜਮਾਂ। ਤੇ ਉਹਦੇ ਜਿਹੜਾ ਪਿਛਲੇ ਹਫ਼ਤਾ ਕੁ ਹੋ ਗਿਆ, ਉਹਦੇ ਜਿਹੜਾ ਮੀਂਹ ਪਿਆ ਸੀ ਨਾ ਰਾਤ ਨੂੰ, ਤੇ ਉਹਦੇ ਕਿਤੇ ਗੀਰੀ ਨੰਗੀ ਰਹਿ ਗਈ ਹਨੇਰੇ ਨਾਲ, ਤਾਂ ਮੈਂ ਵੀ ਘੋਲ ਹੀ ਕਰ ਗਈ ਉੱਠਣ ਦੀ। ਉੱਠ ਕੇ ਤਾਂ ਭਲਾ ਢੱਕ ਹੀ ਦਿੰਦੀ, ਹਜੇ 8:30 ਹੀ ਹੋਏ ਸੀ। ਤੇ ਸਰੋਂ ਸਾਰੀ ਆਪਣੀ ਫੁੱਲ ਕੱਢੇ ਆਈ ਹੈ, ਨਿਸਰ ਆਈ ਹੈ। ਇੱਕ ਵਾਰ ਧਰਿਆ ਇਹਦੇ ਵਿੱਚੋਂ ਤੋੜ ਕੇ ਹੁਣ ਸਾਗ। ਡੇਕਾਂ ਡੂਕਾਂ ਫੁੱਟ ਆਈਆਂ, ਥੋੜੀਆਂ ਥੋੜੀਆਂ ਨਿਕਲ ਆਈਆਂ।
ਚਲੋ ਜੀ, ਸ਼ਾਮ ਹੋ ਗਈ ਆ, ਹੁਣ ਆਪਾਂ ਬਣਾਉਂਦੇ ਆ ਸਬਜ਼ੀ, ਰੋਟੀ ਕਰਦੇ ਆ ਤਿਆਰੀ ਤੇ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ। ਪੈਕਟ ਹੀ ਨਹੀਂ ਖੋਲਿਆ, ਲੈ ਫੜ। ਆਪਾਂ ਮਾਣੀ ਦੁੱਧ ਪਾ ਲਿਆ, ਲੈ ਘੁੱਟ ਕੁ ਪੁੱਤ, ਪਾ ਲਗੇ ਪੱਤੀ ਫਿਰ ਦੁੱਧ 'ਚ ਹੀ।
ਡੰਡੀ ਟੁੱਟੀ ਵਾਲੇ ਚ ਬਣਾਇਓ, ਉਹਦੇ ਚੋਂ ਨੀ ਪਾਣੀ ਤੱਤਾ ਕਰ ਲੂ। ਉਹ ਤਾਂ ਮਾਂ ਤੇ ਮਾਂਜੀ ਡੰਡੀ ਟੁੱਟੀ ਵਾਲੇ ਚ ਬਣਾਇਓ ਤੁਸੀਂ ਆਪਦੇ ਜੋਗੀ। ਉਹਦੇ ਚੋਂ ਪਾਣੀ ਤੱਤਾ ਕਰ ਲੂਗਾ। ਆ ਟੁੱਟੀ ਜਿਹੀ ਡੰਡੀ ਵਾਲੇ ਚ ਬਣਾ ਲਾ ਚਾਹ।
ਉਹਦਾ ਉੱਥੇ ਖੜੀ ਗੱਲ ਹੀ ਸੁਣੀ ਗਈ ਸਾਰੀ। ਸਾਰੇ ਕੰਮ ਲੇਟ ਹੋ ਗਏ ਅੱਜ।
ਕੋਈ ਨੀ, ਪਾਣੀ ਤੱਤਾ ਮੈਂ ਮਾਂਜ ਕੇ ਰੱਖਤਾ ਪਾਣੀ ਵਾਲਾ ਡੱਬਾ ਜਿਹਦੇ ਚ ਕਰਨਾ। ਤੇ ਦੂਜੇ ਚ ਚਾਹ ਬਣਾ ਲਈ ਡੰਡੀ ਟੁੱਟੀ ਵਾਲੇ, ਉਹ ਤਾਂ ਮਾਸੀ ਮਾਂਜ ਉਹਦਾ ਨਹੀਂ
ਚੱਲ ਰਹਿਣ ਦੋ। ਹੈਂ? ਨਹੀਂ, ਪੀ ਲੈ, ਪੀਣੀ ਤਾਂ ਬਣਾ ਲੈਨੇ ਆ।
ਬਣਾ ਲਾ ਜਿੰਨਾ ਮਰਜ਼ੀ, ਚਾਹ ਹੀ ਆ ਘੁੱਟ।
ਪੀਣੀ ਆ ਤੁਸੀਂ?
ਚਾਹ ਤਾਂ ਕੀ ਕਰਨੀ, ਮੈਂ ਤਾਂ ਨਹੀਂ ਪੀਣੀ, ਤੂੰ ਪੀ ਲੈ, ਦੁੱਧ ਪੀ ਲੈ, ਬੋਰਨਵੀਟਾ ਪਾ,
ਫਿਰ ਰਹਿਣ ਦੋ।
ਆਹੋ, ਹੌਰਲਿਕਸ ਪਾ ਕੇ ਦੁੱਧ ਪੀ ਲਾ।
ਰਾਤ ਨੂੰ ਨਾ ਪੀਵੀਂ, ਗਰਮ ਦੁੱਧ ਆ, ਫਿੱਕੇ ਚ ਹੀ ਬੋਰਨਵੀਟਾ ਪਾ ਲਾ।
ਮੈਂ ਬਾਅਦ ਚ ਪੀ ਲੈਣੀ ਆ ਫਿਰ।
ਰੋਟੀ ਤੋਂ ਬਾਅਦ ਚ, ਰੋਟੀ ਤੋਂ ਬਾਅਦ ਚ ਨਹੀਂ ਫਿਰ ਬਾਹਲਾ ਪੀਤਾ ਜਾਂਦਾ, ਹੁਣ ਪੀ ਲੈ, ਨਾਲ ਤਾਂ ਭੁੱਖ ਜੀ।
ਕੋਈ ਨਾ ਫਿਰ।
ਓਏ ਹਾਰਲਿਕਸ ਪਿਆ, ਉਹ ਪਾ ਕੇ ਪੀ ਲੈ।
ਤਾਂ ਨਿਕਲੇ ਪਲੇਟ ਲਿਆਈ ਦਾਣੇ ਵਾਲੀ ਪਲੇਟ ਟੋਕਰੇ ਚ।
ਲਿਆ ਜੇ ਚਾਹ ਨੂੰ ਜੀ ਕਰਦਾ ਚਾਹ ਬਣਾ ਲੈਨੇ, ਕਿਹੜਾ ਲੈਣ ਜਾਣਾ ਕਿਤੋਂ ਕੁਛ।
ਦੁੱਧ ਪਤੀਲੇ ਚ ਪਾ ਕੇ ਭੋਰਾ ਪੱਤੀ ਪਾ ਲਾ, ਮਿੱਠਾ ਪਾ ਲਾ।
ਨਹੀਂ ਮਾਣੇ, ਚਾਹ ਨੂੰ ਜੀ ਕਰਦਾ ਚਾਹ ਪੀ ਲੈਨੇ ਪੁੱਤ।
ਜੇ ਦੁੱਧ ਪੀਣਾ ਦੁੱਧ ਪੀ ਲਾ, ਭਾਵੇਂ ਹੌਰਲਿਕਸ ਪਾ ਕੇ ਦੁੱਧ ਪੀ ਲਾ।
ਪਾਣੀ ਪੀ ਲੈ।
ਲਾਓ ਘੋਟਾ ਪੁੱਤ।
ਆਹ ਤਾਂ ਬੜੀਆਂ ਪਤਾ ਨਹੀਂ ਕਿੰਨੀਆਂ ਕੁ ਫੁੱਲਣਗੀਆਂ। ਹੋ ਗਏ ਬੀਬੀ?
ਚੱਕ ਮੇਰੀ ਝੋਲੀ ਦਾ।
ਲਓ ਜੀ, ਆਪਾਂ ਬਣਾ ਲਈ ਆਲੂ ਵੜੀਆਂ ਪਕੌੜਿਆਂ ਦੀ ਸਬਜ਼ੀ। ਲੇਟ ਹੀ ਹੋ ਗਿਆ ਕੰਮ ਸਾਰਾ। ਗੁਰਦੁਆਰੇ ਗਈਆਂ, ਉੱਥੇ ਰਾਹ 'ਚ ਬੱਸ ਇੱਥੇ ਖੜ ਗਈਆਂ, ਉੱਥੇ ਖੜ ਗਈਆਂ, ਤੇ ਤਾਂ ਕਰਕੇ ਲੇਟ ਹੋ ਗਿਆ ਕੰਮ। ਕੁੱਕਰ 'ਚ ਧਰਤੀ ਆ, ਦੋ ਵਿਸਲਾਂ ਨਾਲ ਸਬਜ਼ੀ ਬਣ ਜੂਗੀ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ ਜੀ।